ਇਹ ਹੈ ਮਾਲਵਾੜੀ ਨਸਲ ਦਾ ਘੋੜਾ ਜਿਸ ਦਾ ਨਾਮ ਸ਼ਾਨ ਹੈ ਅਤੇ ਉਮਰ 5 ਸਾਲ ਹੈ, ਜੋ ਕਿ ਅਲੀਸ਼ਾਨ ਨਾਂ ਦੇ ਘੋੜੇ ਦਾ ਪੋਤਰਾ ਵੀ ਹੈ। ਕਰੀਬ 10 ਕਰੋੜ ਦੀ ਕੀਮਤ ਦੇ ਇਸ ਘੋੜੇ ਨੇ Faridkot ਦੇ ਵਿੱਚ ਹੋ ਰਹੀਆਂ ਘੋੜਿਆਂ ਦੀ ਨੈਸ਼ਨਲ ਚੈਂਪੀਅਨਸ਼ਿਪ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਹੈ ਅਤੇ ਆਪਣੀ ਜਿੱਤ ਦੇ ਝੰਡੇ ਗੱਡ ਕੇ ਸ਼ਾਨ ਨੇ ਆਪਣੀ ਸ਼ਾਨ 6ਵੀਂ ਵਾਰ ਬਣਾਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਚੈਂਪੀਅਨਸ਼ਿਪ ਦੇ ਵਿੱਚ Punjab, ਹਰਿਆਣਾ, ਰਾਜਸਥਾਨ ਅਤੇ ਮਹਾਰਾਸ਼ਟਰ ਤੋਂ 500 ਦੇ ਕਰੀਬ ਨਸਲੀ ਘੋੜਿਆਂ ਨੇ ਹਿੱਸਾ ਲਿਆ, ਜਿਨ੍ਹਾਂ ਵਿੱਚੋਂ ਪਹਿਲਾ ਸਥਾਨ ਸ਼ਾਨ ਨੇ, ਦੂਜਾ ਸਥਾਨ ਲੁਧਿਆਣਾ ਦੇ ਧਨਰਾਜ ਨੇ ਅਤੇ ਤੀਜਾ ਸਥਾਨ ਇਆਲੀ ਦੇ ਲਾਲ ਰਤਨ ਨੇ ਹਾਸਲ ਕੀਤਾ ਹੈ।
ਇਹ ਜੀ ਮਾਲਵਾੜੀ ਘੋੜਾ ਸ਼ਾਨਦਾਰ ਦਾ ਪੁੱਤ ਵਾ, ਅਲੀ ਸ਼ਾਨ ਦਾ ਪੋਤਰਾ ਵਾ। ਇਹਦਾ Punjab ਕੀ ਸ਼ਾਨ ਆ। ਦੋ ਵਾਰੀ ਜਿੱਤਿਆ ਜੀ ਮੁਕਤਸਰੋਂ ਤੇ ਤੀਜੀ ਵਾਰੀ ਪਟਿਆਲਿਓਂ ਤੇ ਮੁੜ ਕੇ ਚੌਥੀ ਜੋਧਪੁਰੋਂ ਤੇ ਫਿਰ ਹੋ ਗਿਆ ਪਿਚਕਰੋਂ ਪੰਜਵੀਂ ਵਾਰੀ ਤੇ ਛੇਵੀਂ ਵਾਰੀ ਅੱਜ ਇੱਥੇ ਆਇਆ ਜੀ।
ਨਾਂ ਕੀ ਇਹਦਾ?
ਇਹਦਾ ਨਾਂ ਸ਼ਾਨਦਾਰ ਜੀ।
ਜੇ ਇਹਦੀ ਕੀਮਤ ਦੀ ਗੱਲ ਕਰੀਏ?
ਇਹਦੀ ਕੀਮਤ 10 ਕਰੋੜ ਰੁਪਇਆ ਲੱਗਾ ਜੀ, ਨਹੀਂ ਦਿੱਤੀ ਅਸੀਂ। ਬਹੁਤ ਵਧੀਆ। ਵੇਖੋ ਜੀ, ਹੁਣ ਪਾਉਣਾ ਘੋੜਾ ਵੇਖੋ ਕਿਹੜਾ ਜਿੱਤਦਾ ਕਿਹੜਾ ਨਹੀਂ। ਵੇਚਣਾ ਨਹੀਂ ਜੀ, ਕ੍ਰਾਸ ਕਰਾਉਂਦੇ ਆ, 51,000 ਰੁਪਇਆ ਘੋੜੀ ਤੇ ਲੈਂਦੇ ਆ। ਇਹਦੀ 5 ਸਾਲ ਉਮਰ ਵਾ ਤੇ 66 ਇੰਚ ਕੱਦ ਹੈ ਜੀ ਇਹਦਾ। ਇਹ ਸਾਡੀ ਚੌਥੀ ਪੀੜ੍ਹੀ ਹੈ ਜੀ। ਅਜੇ ਤੱਕ ਕਿਸੇ ਘੋੜੇ ਦੇ ਇੰਨਾ ਪੈਸਾ ਨਾ ਲੱਗਣ ਨਾ ਕਿਸੇ। ਇਹ ਜੀ ਘੋੜੀਆਂ ਦੇ ਚਲੋ ਘੱਟ ਕਰਨਾ, ਘੋੜੇ ਦਾ 500 ਰੁਪਇਆ ਅਸੀਂ ਇੱਕ ਦਿਨ ਦਾ ਲਾਇਆ ਜੀ, ਇੱਕ ਦਿਨ ਦਾ।
ਇੱਕ ਦਿਨ ਦਾ ਮਿਲ ਰਿਹਾ ਕੋਈ ਆਪਾਂ ਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਇਹਨਾਂ 'ਚ ਲਾਭ ਹੈਗਾ ਜੀ। ਵੈਸੇ ਇਹੋ ਦਿੰਦੇ ਜੀ, ਚੰਗੀਆਂ ਨਸਲਾਂ ਰੱਖਣ, ਚੰਗੀਆਂ ਪਾਲਣ, ਮੱਝਾਂ ਵੀ ਰੱਖਣੀਆਂ ਨਸਲ ਦਾ ਰੱਖੋ। ਇਹ ਹੁਣ 5-6 ਲੱਖ ਰੁਪਇਆ ਸਾਨੂੰ ਮਹੀਨੇ ਦੀ ਆਮਦਨ ਦਿੰਦਾ ਜੀ।
ਇਸ ਮੌਕੇ Punjab ਦੇ ਕੈਬਨਿਟ ਮੰਤਰੀ Balvir singh Sidhu ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ, ਜਿਨ੍ਹਾਂ ਨੇ Punjab ਦੇ ਕਿਸਾਨਾਂ ਨੂੰ ਖੇਤੀ ਦੇ ਨਾਲ-ਨਾਲ ਘੋੜਿਆਂ ਦੇ ਵਪਾਰ ਦਾ ਸਹਾਇਕ ਧੰਦਾ ਕਰਨ ਲਈ ਵੀ ਪ੍ਰੇਰਿਆ।
ਕਿ ਉਹਦੇ 'ਚ ਅਸੀਂ ਟੌਪ ਦੇ ਜਿਹੜੇ ਬਰੀਡਰ ਨੇ, ਜਿਹੜੇ ਬੁੱਲ ਨੇ, ਜਿਹਨਾਂ ਦੇ ਮਦਰ ਦਾ ਦੁੱਧ ਦਾ ਰਿਕਾਰਡ 25-26 ਲੀਟਰ ਹੈ, ਮੁਰ੍ਹਾ ਦਾ 27 ਲੀਟਰ ਹੈ, ਉਹਨਾਂ ਨੂੰ ਅਸੀਂ ਆਪਣੇ ਜਿਹੜੇ ਬੈਂਕ 'ਚ ਲੈ ਕੇ ਆਵਾਂਗੇ। ਪਲੱਸ ਜਿਹੜੇ ਦੂਸਰੇ ਸਾਡੇ ਨੀਲੀ ਰਾਵੀ ਦੇ ਉਹਨਾਂ ਨੂੰ ਲੈ ਕੇ ਆਵਾਂਗੇ, ਪਲੱਸ ਜਿਹੜੇ ਸਾਹੀਵਾਲ ਦੇ ਉਹਨਾਂ ਨੂੰ ਲੈ ਕੇ ਆਵਾਂਗੇ। ਤੇ ਇਸ ਤਰ੍ਹਾਂ ਹੀ ਬੱਕਰੀਆਂ ਦੇ ਵਿੱਚ ਹਰ ਕੈਟਾਗਰੀ ਦੇ ਜਿਹੜੇ ਅਸੀਂ ਚੰਗੇ ਬੁੱਲ ਲਿਆ ਕੇ ਲੋਕਾਂ ਨੂੰ ਇੱਕ ਚੰਗੀ ਬਰੀਡ ਦਿਆਂਗੇ ਤਾਂ ਕਿ ਲੋਕਾਂ ਦੀ ਆਮਦਨ ਵਧੇ। ਇਹਨੂੰ ਹੁਣ ਤਾਂ ਕੋਡ ਆਫ ਕੰਡਕਟ ਲੱਗਿਆ, ਅਸੀਂ ਕਹਿ ਨਹੀਂ ਸਕਦੇ ਕੁਛ, ਪਰ ਕੋਡ ਆਫ ਕੰਡਕਟ ਤੋਂ ਬਾਅਦ ਅਸੀਂ ਇਹਨੂੰ ਇੱਕ ਵਧੀਆ ਨੈਸ਼ਨਲ ਲੈਵਲ ਦਾ ਮੇਲਾ ਬਣਾਵਾਂਗੇ ਤਾਂ ਕਿ ਪੂਰੇ ਹਿੰਦੁਸਤਾਨ ਦੇ ਬਰੀਡਰ ਤੇ ਹਿੱਸਾ ਲੈਣ।
ਠੀਕ ਹੈ ਸਰ, thank you.
ਦੱਸ ਦਈਏ ਕਿ ਇਸ ਦੌਰਾਨ ਜੇਤੂ ਘੋੜਿਆਂ ਦੇ ਮਾਲਕਾਂ ਨੂੰ ਲੱਖਾਂ ਰੁਪਏ ਦੀ ਨਕਦੀ ਦੇ ਇਨਾਮ ਤੋਂ ਇਲਾਵਾ ਮੋਟਰਸਾਈਕਲ ਦੇ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ। Faridkot ਤੋਂ ਗੁਰਜੀਤ ਰਮਾਣਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।